ਖੇਤੀ ਕਾਨੂੰਨ ਦੇ ਖਿਲਾਫ ਕਿਸਾਨਾਂ ਦਾ ਦਿੱਲੀ ਦੀਆਂ ਸਰਹੱਦਾਂ ਤੇ ਅੰਦੋਲਨ ਚੱਲ ਰਿਹਾ ਤੇ ਅੱਜ ਚੌਂਤੀ ਦਿਨ ਪੂਰੇ ਹੋ ਚੁੱਕੇ ਨੇ। ਤਾਂ ਅੱਜ ਕਿਸਾਨਾਂ ਦੇ ਪ੍ਰੋਗਰਾਮ ਦੇ ਵਿੱਚ ਥੋੜਾ ਜਿਹਾ ਬਦਲਾਵ ਹੋਇਆ। ਕੇਂਦਰ ਸਰਕਾਰ ਨੇ ਕਿਸਾਨਾਂ ਦੇ ਨਾਲ ਗੱਲਬਾਤ ਕਰਨ ਦੇ ਲਈ ਤੀਹ ਦਸੰਬਰ ਤਾਰੀਖ ਜਿਹੜੀ ਆ ਮੁਕਰਰ ਕੀਤੀ ਹੈ। ਤਾਂ ਇਸ ਕਰਕੇ ਕਿਸਾਨਾਂ ਨੇ ਆਪਣੇ Tractor March ਦੇ ਵਿੱਚ ਤਬਦੀਲੀ ਕਰਦੇ ਹੋਏ ਉਸ ਨੂੰ ਇੱਕ ਦਿਨ ਦੇ ਲਈ ਪੋਸਟਪੋਨ ਕਰ ਦਿੱਤਾ, ਯਾਨੀ ਕਿ ਹੁਣ ਇਕੱਤੀ ਦਸੰਬਰ ਨੂੰ ਦਿੱਲੀ ਦੇ ਬਾਰਡਰ ਦੇ ਏਰੀਆ ਜਿਹੜਾ ਲਾਗੇ ਸਾਗੇ Tractor March ਕੱਢਿਆ ਜਾਵੇਗਾ ਇਕੱਤੀ ਦਸੰਬਰ ਨੂੰ। ਇਸ ਤੋਂ ਪਹਿਲਾਂ ਤੀਹ ਦਸੰਬਰ ਨੂੰ ਤਰੀਕ ਰੱਖੀ ਹੋਈ ਸੀ, ਪਰ ਕੇਂਦਰ ਸਰਕਾਰ ਨੇ ਜਿਹੜਾ ਹੈ ਮੀਟਿੰਗ ਦੇ ਲਈ ਸੱਦਿਆ ਤੀਹ ਦਸੰਬਰ ਨੂੰ, ਇਸ ਕਰਕੇ ਇਸ ਨੂੰ ਬਦਲਾਅ ਕਰ ਦਿੱਤਾ ਗਿਆ। ਹਾਲਾਂਕਿ ਕਿਸਾਨ ਜਥੇਬੰਦੀਆਂ ਨੇ ਉਨੱਤੀ ਦਸੰਬਰ ਨੂੰ ਕਿਹਾ ਸੀ ਕਿ ਅਸੀਂ ਗੱਲਬਾਤ ਕਰ ਸਕਦੇ ਹਾਂ, ਪੇਸ਼ਕਸ਼ ਭੇਜੀ ਸੀ ਸਰਕਾਰ ਨੂੰ, ਜਿਸ ਦੇ ਉੱਪਰ ਵਿਚਾਰ ਚਰਚਾ ਹੋਈ ਤਾਂ ਸਰਕਾਰ ਨੇ ਤਰੀਕ ਜਿਹੜੀ ਦਿੱਤੀ ਤੀਹ ਦਸੰਬਰ ਦਿੱਤੀ। ਤਾਂ ਹੁਣ ਕਿਸਾਨ ਵੀ ਗੱਲਬਾਤ ਕਰਨ ਦੇ ਲਈ ਰਾਜ਼ੀ ਨੇ, ਇਸ ਕਰਕੇ ਹੀ ਇਕੱਤੀ ਦਸੰਬਰ ਨੂੰ ਜਿਹੜਾ ਹੈ Tractor March ਰੱਖਿਆ। ਤੇ ਕਿਸਾਨਾਂ ਦਾ ਇਹ ਵੀ ਕਹਿਣਾ ਹੈ ਕਿ ਜੇਕਰ ਤੀਹ ਦਸੰਬਰ ਦੀ ਮੀਟਿੰਗ ਵੀ ਬੇਸਿੱਟਾ ਰਹਿੰਦੀ ਹੈ ਤਾਂ ਫਿਰ ਉਹ ਇਕੱਤੀ ਦਸੰਬਰ ਨੂੰ ਹੋਰ ਰੋਸ ਵਧਾ ਸਕਦੇ ਨੇ।
A B P Sanjha, ਜੋਸ਼, ਜਜ਼ਬਾ, ਜਨੂੰਨ।